ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਹੈ, ਇੱਕ ਗੱਭਣ। ਆਓ ਪੁੱਛ ਲੈਣਾ ਬਾਈ ਤੁਹਾਡੇ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ ਜੀ ਆਪਣਾ।
ਹੂੰ ਹੂੰ ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਨੇੜੇ ਆਪਣੇ ਭਦੌੜ ਰਹੇਗਾ ਜੀ, ਭਗਤਾ ਭਾਈ ਰੂਪਾ।
ਹੂੰ ਮੋਬਾਈਲ ਨੰਬਰ ਬੋਲ।
ਤਿਹੱਤਰ ਚਾਰ ਸਤੱਤਰ ਜੀ ਸਤਾਰਾਂ ਤਿੰਨ ਸਤਾਰਾਂ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਸਾਹਿਬ ਪਹਿਲਾ ਸੂਆ ਸੂਈ ਹੈ ਜੀ ਵੱਛੀ।
ਕਦੋਂ ਸੂਈ ਹੈ ਭਰਾ?
ਇਹਨੂੰ ਦੋ ਤੋਂ ਢਾਈ ਘੰਟੇ ਹੋ ਗਏ ਜੀ।
ਦੋ ਤੋਂ ਢਾਈ ਘੰਟੇ।
ਹਾਂਜੀ, ਵੱਛੀ ਦਿੱਤੀ ਹੈ ਜੀ ਜਰਸੀ ਦੀ, ਬਹੁਤ ਚੰਗੀ।
ਬੱਚਾ ਕੀ ਦੇਤਾ? ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਹਾਂ, ਛੋਟਾ ਛੋਟਾ ਕੰਨਾ, ਟੋਆ ਟਾ ਹੁਣੀ ਦੇਖੋ ਕਿੰਨਾ ਜ਼ਿਆਦਾ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ।
ਹਾਂ ਦੇਖਿਆ ਟੋਆ, ਦੇਖਿਆ ਹੁਣ ਦਿਖਾਇਓ ਕਿੰਨੀ ਚੰਗੀ ਹੈ।
ਸਹੀ ਗੱਲ ਆ, ਟੋਆ ਹੁਣੇ ਤੋਂ ਹੀ ਦਿਖਾਉਣ ਲੱਗ ਗਈ। ਹੂੰ, ਸਹੀ ਗੱਲ।
ਹਾਂ, ਜੇਰ ਪੈ ਗਈ ਜੀ ਪ੍ਰੋਪਰ।
ਜੇਰ ਪੈ ਗਈ ਹੈ ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਕਿੰਨਾ ਬੋਲਾ ਕੱਢਿਆ ਫਿਰ?
ਬੋਲਾ ਚਾਰ ਕਿਲੋ ਚੋਤਾ ਜੀ ਇਹਦਾ, ਤੇ ਠੰਡੀ ਸੀਲ ਬਹੁਤ ਨਿਕਲੀ ਹੈ, ਜਿਵੇਂ ਭਾਵੇਂ ਆਈ ਬੈਠੇ ਰਹੋ ਨਾ ਪੁੱਤ।
ਹੂੰ ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲਓ ਜੀ, ਜਿਵੇਂ ਪਹਿਲਣ ਆ ਹਨਾ, ਬਾਕੀ ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ।
ਹੂੰ ਹੂੰ
ਪਹਿਲਣ ਦਾ ਆਏ ਨਹੀਂ ਵੀ ਲੱਤਾਂ ਜੀਆਂ ਮਾਰੀ ਜਾਊ ਜਾਂ ਛੜਾਂ ਜੀਆਂ ਮਾਰੀ ਜਾਊ, ਉਹ ਕੰਮ ਹੈ ਨਹੀਂ ਜੀ ਇਹਦਾ। ਇੱਧਰ ਦੀ ਬਹਿ ਜਾਓ ਚਾਹੇ ਇੱਧਰ ਦੀ ਬਹਿ ਜਾਓ।
ਹੂੰ ਆਰਡਰ ਕਮਾਲ।
ਇਹ ਤਾਂ ਹੁਣ ਥੋੜੀ ਜਿਹੀ ਖਾਲੀ ਕਰੀ ਵੀ ਆਪਣੀ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਪੂਛ ਚੱਕ ਕੇ ਖੜਦੀ ਆ।
ਲਓ ਜੀ, ਉਹ ਚੱਕ ਲੈਣੀ ਹੈ ਜੀ ਇਹਨੇ। ਹਾਂ ਜੀ,
ਤੇ ਲੇਵਾ ਦੇਖੋ, ਢਿੱਲਾਂ ਦੇਖੋ, ਥਣ ਦੇਖੋ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੈ।
ਕੋਈ ਫੋਟ ਨਹੀਂ, ਛਾਂਗ ਨਹੀਂ ਜੀ। ਹੂੰ,
ਸਾਈਜ਼ ਚੈੱਕ ਕਰੋ ਥਣ ਦਾ, ਨਾੜਾ ਨੂੜਾ ਫੁੱਲ ਚੰਗਿਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਨੇ ਸਾਲ ਡੇਢ ਸਾਲ ਨੂੰ ਨਾਲ ਤਿਆਰ ਹੋ ਜਾਣਾ।
ਆਇਆ ਪੁੱਤ।
ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ, ਜੇਰ ਵੀ ਕੰਪਲੀਟ ਆ, ਸਾਰੀਆਂ ਗੱਲਾਂ ਓਕੇ ਆ ਕਰਮ ਵਾਲੀ। ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਹੈਗਾ। ਤੇ ਤੋਰਾ ਤੇ ਚਮਕ ਦੇਖੋ ਬਈ, ਕਮਾਲ।
ਰੰਗ ਰੁੰਗ ਬਹੁਤ ਚੰਗਾ ਡਾਕਟਰ ਸਾਹਿਬ।
ਹੂੰ, ਸਹੀ ਗੱਲ ਆ। ਤੇ ਵੱਡੀ ਗੱਲ ਯਾਰ ਠੰਡੀ ਹੋਵੇ ਹਨਾ ਪਸ਼ੂ, ਦੁੱਧ ਤਾਂ ਭਾਵੇਂ ਕਿਲੋ ਦੋ ਕਿਲੋ ਘੱਟ।
ਹਾਂ ਜੀ, ਦੋ ਦੋ ਕਿਲੋ ਅੱਧਾ ਕਿਲੋ ਘੱਟ ਹੋਊ, ਕੋਈ ਚੱਕਰ ਨਹੀਂ।
ਹੂੰ, ਕੋਈ ਚੱਕਰ ਨਹੀਂ।
ਹਾਂ, ਠੰਡੀ ਦਾ ਜਿਵੇਂ ਹੁਣ ਆਏ ਆ ਹਨਾ, ਵੀ ਜਿਵੇਂ ਇੱਥੇ ਖੜਿਆ ਲਓ ਤੇ ਜਿਵੇਂ ਮਰਜ਼ੀ ਹੱਥ ਫੇਰੀ ਜਾਓ ਕੋਈ।
ਤੇ ਤੋਰਾ ਦੇ। ਹੂੰ ਹੂੰ ਲੈ ਬਾਈ, ਗਲੀ ਦੇ ਵਿਚਾਲੇ ਖੜੇ ਆ, ਜਿਵੇਂ ਮਰਜ਼ੀ ਬਾਈ ਲੈ, ਜਿਵੇਂ ਮਰਜ਼ੀ, ਕਹਿਣਾ ਕੁਛ ਨਹੀਂ ਕਰਮ ਵਾਲੀ ਨੇ।
ਲਓ ਜੀ, ਪਹਿਲਣ ਵੱਛੀ ਕਿਹੜੀ ਹੱਥ ਕਰਾਉਂਦੀ, ਕੋਈ ਨਹੀਂ ਕਰਾਉਂਦੀ। ਲਓ ਜੀ,
ਤੇ ਲੇਵਾ ਦੇਖੋ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੇ ਠੰਡੀ ਠੁੰਡੀ ਕਰਮ ਵਾਲੀ ਫੁੱਲ ਆ ਬਾਈ, ਕਮਾਲ ਆ।
ਲਓ ਜੀ, ਫੇਸ ਕੁਆਲਿਟੀ ਦਿਖਾ ਦਿਓ। ਲਓ ਜੀ ਮਾਤਾ। ਹੂੰ,
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ।
ਨਾ ਪੁੱਤ,
ਲੈ ਖੜਨੀ ਖੁੜਨੀ ਬੈੜ ਦੀ ਬਹੁਤ ਚੰਗੀ ਆ ਨਾ।
ਬਾਹਲੀ ਚੰਗੀ ਹੈ ਜੀ। ਝੋਲੀ ਵਾਲੀ ਆਏ ਨਹੀਂ ਗੱਲ, ਦੁੱਧ ਵੀ ਦੇ ਦੂ ਜੀ ਚੌਦਾਂ ਤੋਂ ਪੰਦਰਾਂ ਕਿਲੋ। ਚਲੋ ਬਾਕੀ ਦਾ ਅਗਲੇ ਦੀ ਸੇਵਾ ਦਾ ਹੁੰਦਾ ਦੁੱਧ ਤਾਂ ਬਈ ਇਹਨਾਂ ਇਹਦੀ ਉਮੀਦ ਹੈਗੀ ਆ ਵੀ ਚੌਦਾਂ ਪੰਦਰਾਂ ਕਿਲੋ ਦੀ ਵੀ ਦੇ ਸਕਦੀ ਹੈ ਜੀ ਇਹ, ਚੰਗੀ ਸਾਂਭ ਸੰਭਾਲ ਵਾਲੇ ਬੰਦੇ ਕੋਲੇ ਜਾਵੇ।
ਹੂੰ, ਸਹੀ ਆ ਭਰਾ, ਸਹੀ। ਹੂੰ, ਤੇ ਮੁੱਲ ਕੀ ਹੈ ਵੀਰੇ ਜਾਇਜ਼?
ਮੁੱਲ ਡਾਕਟਰ ਸਾਹਿਬ ਵਾਸਤੇ ਦਾ ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ ਜੀ, ਇਹ ਸਾਢੇ ਪੰਤਾਲੀ ਹਜ਼ਾਰ ਦੀ ਦੇ ਦਿਆਂਗੇ ਜੀ।
ਹੂੰ, ਚੱਕ ਬਾਈ, ਜਮਾ ਜਾਇਜ਼ ਮੁੱਲ, ਸਾਢੇ ਪੰਤਾਲੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕੋਈ ਪੰਜਾਹ ਨਹੀਂ, ਪਚਵੰਜਾ ਨਹੀਂ, ਸੱਠ ਨਹੀਂ, ਠੀਕ ਹੈ ਕਿ ਨਹੀਂ?
ਹਾਂਜੀ,
ਜਮਾ ਜਾਇਜ਼ ਮੁੱਲ, ਸਾਢੇ ਪੰਤਾਲੀ ਹਜ਼ਾਰ ਦੀ ਬੈੜ ਦੇ ਦਿਆਂਗੇ, ਚੰਗੀ ਆ।
ਆਏ ਨਹੀਂ ਕੋਈ ਗੱਲ ਡਾਕਟਰ ਸਾਹਿਬ, ਜਿਵੇਂ ਪਹਿਲਣ ਹੈ ਵੀ ਨਿਆਣਾ ਨਾ ਪਵਾਊ, ਲੱਤਾਂ ਮਾਰੂ, ਉਹ ਕੰਮ ਹੈ ਨਹੀਂ।
ਹੂੰ ਹੂੰ ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਨਹੀਂ, ਹਿੱਲਣਾ ਹੈ ਹੀ ਨਹੀਂ ਕਰਮ ਵਾਲੀ।
ਆਇਆ ਪੁੱਤ। ਲਓ ਜੀ, ਨਿਆਣਾ ਪਾ ਲਓ, ਕੋਈ ਚੱਕਰ ਨਹੀਂ। ਮੈਂ ਕਿਹਾ ਧੱਕੇ ਮਾਰਨੇ ਪੈਣਗੇ ਫੇਰ ਪਰੇ ਨੂੰ ਕਰਦੀ, ਲੱਤ ਕਰਦੀ ਨਹੀਂ ਪਰੇ, ਕਰਦੀ ਨਹੀਂ ਜੀ ਪਰੇ।
ਲੈ ਹਾਂ, ਸੈੱਟ ਕਰਕੇ ਖੜਾਉਣੀ ਪੈਂਦੀ ਆ ਆਪਦੇ ਆਪ ਨੂੰ ਹਨਾ, ਜਿੱਥੇ ਮਰਜ਼ੀ ਖੜਾ ਲਾ ਕਰਮ ਵਾਲੀ।
ਲਓ ਜੀ, ਦੋ ਦੋ ਧਾਰਾਂ ਦਿਖਾ ਦਿਓ।
ਲੈ ਬਾਈ, ਮਾਰ ਦੇ ਧਾਰਾਂ, ਚੋਣ ਦੇਖੋ ਕਰਮ ਵਾਲੀ ਦਾ, ਬਾਹਲੀ ਚੰਗੀ ਚਵਾਈ ਆ ਨਾ,
ਬਾਹਲੀ ਚੰਗੀ ਡਾਕਟਰ ਸਾਹਿਬ, ਨਜਾਇਜ਼ ਜੀ।
ਠੰਡੀ ਫੁੱਲ ਆ, ਮੋਟੀ ਮੋਟੀ ਧਾਰ ਆ, ਗੰਨੇ ਵਰਗੀ ਧਾਰ ਆ, ਦੱਸਦੀ ਆ ਵੀ ਚਵਾਈ ਆ।
ਆਪਾਂ ਕਿਹੜਾ ਪਸਵਾਲੀ ਨਾ ਹੀ ਕੋਈ ਐ ਨਹੀਂ ਪਹਿਲਣ ਬੱਚੀ ਕਿਹੜੀ ਬਿਨਾਂ ਬੱਚੇ ਤੋਂ ਮਾਰਨ ਦੀ ਧਾਰਾਂ।
ਹੂੰ, ਕਮਾਲ ਦੀ ਆ ਚਵਾਈ ਤਾਂ, ਲੈ ਕਿਆ ਬਾਤ ਆ, ਪੂਰੀ ਠੰਡੀ ਸੀਲ ਆ ਬਈ।
ਲਓ ਜੀ, ਬਿਨਾਂ ਬੱਚੇ ਤੋਂ ਮਿਲ- ਮਿਲ ਪੂ ਕੋਈ ਬੱਚੇ ਦੀ ਨਹੀਂ ਇਹਨੂੰ ਕੋਈ ਬਾਹਲੀ ਓਨੀ ਨਹੀਂ ਕਰਦੀ ਬੱਚੇ ਦਾ ਤਾਲ।
ਹੂੰ ਹੂੰ ਸਹੀ ਹੈ, ਓਕੇ ਬਈ।
ਹਾਂਜੀ,
ਅੱਗੇ ਦੋ ਨੰਬਰ ਤੇ ਇਹ ਕੱਚੀ ਆ,
ਇਹ ਥੋੜੀ ਕੱਚੀ ਹੈ, ਦੋ ਤਿੰਨ ਦਿਨ ਲਊਗੀ ਬੱਚੇ ਜੇ।
ਦੋ ਤਿੰਨ ਦਿਨ ਲੈਂਦੀ ਹੈ।
ਹੂੰ ਦੁੱਧ ਇਹ ਅਠਾਰਾਂ ਕਿਲੋ ਦਾ ਦੱਸਿਆ ਜੀ ਮਾਲਕਾਂ ਨੇ ਪਹਿਲੇ ਸੂਏ ਦਾ।
ਕੀ ਰਿਕਾਰਡ ਆ ਵੈਸੇ ਦੁੱਧ? ਆਰਡਰ ਕਮਾਲ ਆ ਨਾ, ਫੀਡਿੰਗ ਚੈੱਕ ਕਰਵਾ ਬਾਈ ਲੇਵੇ ਦੀ, ਲੈ ਲੇਵੇ ਦੀ ਫੀਡਿੰਗ ਚੈੱਕ ਕਰੋ, ਥਣ ਦੇਖੋ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬ- ਬੜੀ ਫੀਡਿੰਗ ਚੰਗੀ ਹੈ ਜੀ, ਬੜੀ ਜ਼ਿਆਦਾ। ਦੇਖੋ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਜੀ ਡਾਕਟਰ ਸਾਹਿਬ।
ਹੂੰ ਤੇ ਖੋਲ ਦੇ ਬਾਈ, ਤੋੜ ਕੇ ਦਿਖਾ ਦੇ, ਕੱਦ ਬਰੀਡ ਫੁੱਲ ਚ।
ਹੋ ਥੋੜੀ ਅੱਜ ਹੀ ਆਈ ਹੈ ਇਹ, ਥੋੜੀ ਜਿਹੀ ਨਾ ਜੱਕਦੀ ਆਈ ਆਪਣੇ ਉੱਚਾ ਨੀਵਾਂ ਥਾਂ ਕਰਕੇ, ਤਾਂ ਕਰਕੇ ਜੱਕਦੀ ਹੈ ਥੋੜੀ ਥੱਲੇ ਉਤਰਨ ਦਾ।
ਓਕੇ ਬਾਈ, ਠੀਕ। ਹੂੰ ਫੇਸ ਦੇ, ਫੇਸ ਬੜਾ ਚੰਗਾ ਨਾ, ਬੁੱਧੀ ਬੱਧੀ ਚੰਗੀ ਆ, ਸਨੱਖ ਬਣਾ ਫੁੱਲ।
ਦੇਖੋ, ਹਾਂ ਆ ਜਾ ਪੁੱਤ, ਆ ਜਾ ਆ ਜਾ ਆ ਜਾ ਆ ਜਾ ਆ ਜਾ।
ਲੈ ਬਾਈ ਤੋਰਾ ਦੇਖੋ, ਇੱਕ ਨੰਬਰ ਆ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਚੰਗੀ ਆ ਵੜ, ਸੁਨੱਖੀ ਆ ਬਾਈ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਤੋਰਾ ਤਾਂ ਇੱਕ ਨੰਬਰ ਆ, ਮੈਂ ਕਹਿੰਦਾ ਜਾਨ ਵਾਲੀ ਵੜ ਆ।
ਮਾਂ ਖਾਈ ਰੋਕਿਆ ਨਹੀਂ ਰੁਕਦੀ।
ਹੂੰ ਰੋਕਿਆ ਨਹੀਂ ਰੋਕਦੀ, ਸਹੀ ਗੱਲ ਹੈ।
ਦੇਖੋ ਫੇਸ ਕੁਆਲਿਟੀ ਦਿਖਾ ਦਿਓ।
ਫੇਸ ਦੇਖੋ, ਬਿਊਟੀਫੁਲ ਆ ਨਾ।
ਹੂੰ ਐਚ ਐਫ ਆ ਜੀ ਪਿਓਰ, ਬੁੱਲ ਜੀ ਫੁੱਲ ਫੁੱਲ।
ਹੂੰ ਹੂੰ ਬੜਾ ਡੰਗ ਆ।
ਦੂਸਰਾ ਸੂਆ ਜੀ ਪਿਓਰ, ਬਹਿ ਡੰਗ ਹੈ ਜੀ।
ਹੂੰ
ਥਣ ਲੇਵਾ ਦੂਰਾ ਦੂਰਾ ਥਣ ਲੱਗਿਆ ਪੂਰਾ ਚੰਗਾ ਜੀ।
ਸਹੀ ਗੱਲ ਆ ਬਈ।
ਨਾ ਬਤਾ ਜਾ।
ਤੇ ਕੀ ਮੁੱਲ ਆ ਭਰਾ ਕੱਚੀ ਕੱਚੀ ਦਾ?
ਇਹ ਡਾਕਟਰ ਸਾਹਿਬ ਸਾਢੇ ਅੜਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਸਾਢੇ ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ, ਮੁੱਲ ਇਹਦਾ ਵੀ ਜਮਾ ਜਾਇਜ਼ ਆ, ਕੱਲੀ ਕੱਚੀ ਕੱਚੀ ਆ ਬਸ। ਆਰਡਰ ਕਮਾਲ ਦਾ, ਕੱਚੀ ਕੱਚੀ ਆ, ਦਿਨ ਲੈਂਦੀ, ਆਰਡਰ ਸੋਹਣਾ ਤਿਆਰ ਕਰੂ, ਮੁੱਲ ਜਮਾ ਜਾਇਜ਼ ਆ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।